ਪਹਿਲਾਂ ਚੋਰ ਸੀ ਚੋਰੀ ਕਰਦੇ ਘਰ ਦੇ ਤੋੜ ਕੇ ਤਾਲੇ, ਬਈ ਉਸ ਤੋਂ ਮਗਰੋਂ ਡਾਕੂ ਆ ਗਏ ਪੱਕੀਆਂ ਬੰਦੂਕਾਂ ਵਾਲੇ। ਠੱਗਾਂ ਦਾ ਕੰਮ ਠੱਗੀ ਮਾਰਨਾ ਕਰਕੇ ਘਾਲੇ ਮਾਲੇ। ਇਹ ਬੜੇ ਪਤੰਦਰ ਨੇ ਕਾਲਿਆਂ ਕੱਛਿਆਂ ਵਾਲੇ, ਬੜੇ ਪਤੰਦਰ ਨੇ ਚਿੱਟੀਆਂ ਨੀਲੀਆਂ ਪੱਗਾਂ ਵਾਲੇ, ਬੜੇ ਪਤੰਦਰ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਵੀਰ ਯੋਧਾ। ਅੱਜ ਕੱਲ੍ਹ ਪੰਜਾਬ 'ਚ ਕਾਫੀ ਰੌਲਾ ਪਿਆ ਹੋਇਆ ਲੁੱਟ-ਪਾਟ ਦਾ। ਭਾਈ ਲੁੱਟ-ਪਾਟ ਚੱਲਦੀ ਨੂੰ ਤਾਂ ਸਦੀਆਂ ਤੋਂ ਹੀ ਕੰਮ ਚੱਲਦਾ ਆ ਰਿਹਾ, ਪਰ ਇਹ ਕੁਝ ਅਫਵਾਹਾਂ ਵੀ ਲੱਗਦੀਆਂ ਨੇ ਜ਼ਿਆਦਾ। ਲੁੱਟ-ਪਾਟ ਤਾਂ ਹੁੰਦੀ ਆ। ਸੋ ਤੁਹਾਨੂੰ ਦੱਸਣ ਜਾ ਰਿਹਾ ਕਿ ਲੁੱਟ-ਪਾਟ ਕੌਣ ਕਰ ਰਿਹਾ, ਮੇਰੀ ਆਪਣੀ ਸੋਚ ਆ। ਸੋ ਦੇਖਦੇ ਆ ਕਿੰਨੇ ਦੋਸਤ ਮੇਰੇ ਨਾਲ ਐਗਰੀ ਹੁੰਦੇ ਆ। ਪੰਜਾਬ ਵਿੱਚ ਅੱਜ ਕੱਲ੍ਹ ਲੋਕਾਂ ਬੜਾ ਰੌਲਾ ਪਾਇਆ ਏ, ਬਾਰਡਰ ਟੱਪ ਕੇ ਕਹਿੰਦੇ ਦੋ ਤਿੰਨ ਸੌ ਕਾਲਾ ਆਇਆ ਏ, ਕਹਿੰਦੇ ਨੀਗਰੋ ਆਏ ਆ। ਕਾਲੇ ਕਾਲੇ ਰੰਗ, ਉਹ ਕਾਲੇ ਕਾਲੇ ਰੰਗ ਤੇ ਡਰਾਉਣੇ ਜਿਹੇ ਚਿਹਰੇ ਆ, ਹੱਥੀਂ ਲੈ ਕੇ ਦਾਤਰ ਉਹ ਨਿਕਲਦੇ ਹਨੇਰੇ ਆ। ਦੱਸਦੇ ਨੇ ਲੋਕ, ਮੈਸੇਜ ਫੇਸਬੁੱਕ ਤੇ ਦੇਖਿਆ, ਉਹ ਦੱਸਦੇ ਨੇ ਲੋਕ ਵੱਢ ਟੁੱਕ ਬੜੀ ਕਰਦੇ, ਬੰਦੇ ਉਹਨਾਂ ਵੱਢਣੇ ਆ ਕੁੱਤੇ ਵੀ ਨਹੀਂ ਛੱਡਦੇ। ਲੋਕੀ ਸਿਰਾ ਹੀ ਲਾਈ ਜਾਂਦੇ ਆ। ਦੱਸਦੇ ਨੇ ਲੋਕ ਵੱਢ ਟੁੱਕ ਬੜੀ ਕਰਦੇ, ਬੰਦੇ ਉਹਨਾਂ ਵੱਢਣੇ ਆ ਕੁੱਤੇ ਵੀ ਨਹੀਂ ਛੱਡਦੇ। ਸੁੱਤਿਆਂ ਪਿਆਂ ਦੇ ਗਲੇ ਨੱਪ ਦਿੰਦੇ ਆ, ਆਉਂਦੇ ਸਾਰ ਧੌਣ ਤੇ ਦਾਤਰ ਰੱਖ ਦਿੰਦੇ ਆ। ਹੁਣ ਸੁਣੋ ਬਈ ਇਹ ਕੌਣ ਕੌਣ ਕੰਮ ਕਰ ਰਹੇ ਨੇ, ਅਸਲੀਅਤ ਕੀ ਆ। ਹੀਰੋਇਨ ਸਮੈਕ, ਹੈਰੋਇਨ ਸਮੈਕ ਦੇ ਨਸ਼ੇ ਜਿਨ੍ਹਾਂ ਲਾਏ ਆ, ਆਪਣੇ ਹੀ ਹੱਥੀਂ ਫਾਹੇ ਗਲ ਪਾਏ ਆ। ਨਿਤ ਖਰਚਾ ਹਜ਼ਾਰੀ, ਨਿਤ ਖਰਚਾ ਹਜ਼ਾਰੀ, ਇਹ ਗੱਲ ਨਹੀਂ ਓ ਪੁੱਗਦੀ। ਓਏ ਲੁੱਟਣ ਤੋਂ ਬਿਨਾਂ ਕੋਈ ਗੱਲ ਨਹੀਂ ਓ ਸੁੱਝਦੀ, ਲੁੱਟਣ ਤੋਂ ਬਿਨਾਂ ਕੋਈ ਗੱਲ ਨਹੀਂ ਓ ਸੁੱਝਦੀ। ਦੂਜੀ ਕੈਟਾਗਰੀ, ਇਹਨਾਂ ਦਾ ਥੋੜ੍ਹਾ ਸਟੈਂਡਰਡ, ਬਈ ਸਾਰੇ ਬੇਰੁਜ਼ਗਾਰ ਨਹੀਂ ਕਰਦੇ, ਕੁਝ ਜਿਹੜੇ ਬਾਹਲੇ ਅੱਕ ਜਾਂਦੇ ਆ ਮੇਰੇ ਵਰਗੇ, ਉਹ ਫਿਰ ਪੜ੍ਹ ਲਿਖ ਜਿਹੜੇ, ਪੜ੍ਹ ਲਿਖ ਜਿਹੜੇ ਯਾਰੋ ਬੈਠੇ ਬੇਰੁਜ਼ਗਾਰ ਨੇ, ਔਖਾ ਹੋਇਆ ਕੰਮ ਜੱਲਦੇ ਨਾ ਘਰ ਬਾਰ ਨੇ। ਰੱਬ ਦਾ ਉਹ ਭਾਣਾ ਫਿਰ ਮਿੱਠਾ ਕਰ ਮੰਨਦੇ, ਲੁੱਟਦੇ ਨੇ ਬੈਂਕਾਂ ਉਹ ਏਟੀਐਮ ਭੰਨਦੇ, ਲੁੱਟਦੇ ਨੇ ਬੈਂਕਾਂ ਉਹ ਏਟੀਐਮ ਭੰਨਦੇ। ਉਸ ਤੋਂ ਬਾਅਦ ਤੀਜੀ ਕੈਟਾਗਰੀ, ਵਿਹਲੇ ਘੁੰਮਣ ਦੇ ਸ਼ੌਂਕੀ, ਜਿਨ੍ਹਾਂ ਨੂੰ ਮੰਡੀਰ ਤੇ ਕਤੀੜ ਕਹਿੰਦੇ ਆਪਾਂ। ਵਿਹਲੇ ਘੁੰਮਣ ਦੇ ਸ਼ੌਂਕੀ ਡੱਕਾ ਵੀ ਨਾ ਤੋੜਦੇ, ਪਲਸਰ ਉਹ ਲੈ ਕੇ ਖੜ੍ਹ ਜਾਂਦੇ ਮੋੜ ਤੇ। ਪਰਸ ਤੇ ਚੇਨਾਂ, ਜਨਾਨੀਆਂ ਤੇ ਜ਼ਿਆਦਾ ਅਟੈਕ ਹੁੰਦਾ ਉਹਨਾਂ ਦਾ, ਪਰਸ ਤੇ ਚੇਨਾਂ ਲੈ ਕੇ ਝੱਟ ਭੱਜਦੇ, ਹੋ ਜਾਣ ਤੀਰ ਉਹ ਫੇਰ ਨਹੀਂ ਉਹ ਲੱਭਦੇ। ਚੌਥੀ ਕੈਟਾਗਰੀ, ਜਿਹੜੇ ਅੱਕੇ, ਹੁਣ ਦੇਖਿਓ ਕਈਆਂ ਨੇ ਆਪਣਾ ਵੈਰ ਵੀ ਕੱਢਣਾ ਇਸ ਰੌਲੇ ਰੱਪੇ 'ਚ। ਸਮਾਜ ਦੇ ਧੱਕੇ, ਸਮਾਜ ਦੇ ਧੱਕੇ ਇਨਸਾਫ ਨਹੀਂ ਉਹ ਮਿਲਦੇ, ਅੱਕ ਕੇ ਉਹ ਬੰਦੇ ਫਿਰ ਇਹ ਰਾਹ ਚੁਣਦੇ। ਦਿਲ ਵਾਲੀ ਸਾਰੀ ਉਹ ਕੱਢਦੇ ਭੜਾਸ ਨੇ, ਸੁੱਤੇ ਪਿਆਂ ਦੇ ਫਿਰ ਕੱਢ ਦਿੰਦੇ ਡਾਟ ਨੇ, ਸੁੱਤਿਆਂ ਪਿਆਂ ਦੇ ਉਹ ਕੱਢ ਦਿੰਦੇ ਡਾਟ ਨੇ। ਇੱਕ ਜਿਹੜੀ ਸੱਚਾਈ ਕਈਆਂ ਨੂੰ ਥੋੜ੍ਹੀ ਜਿਹੀ ਗੱਲ ਅਜੀਬ ਲੱਗੂਗੀ, ਪਰ ਇਸ ਚੱਕਰ ਦੇ ਵਿੱਚ ਆਸ਼ਿਕ ਮਜਾਜੀ, ਆਸ਼ਿਕ ਮਜਾਜੀ ਰਾਤੀ ਕੰਧਾਂ ਜਿਹੜੇ ਟੱਪਦੇ, ਆਸ਼ਕੀ ਦੇ ਚੱਕਰ 'ਚ ਆਸ਼ਿਕ ਮਜਾਜੀ ਰਾਤੀ ਕੰਧਾਂ ਜਿਹੜੇ ਟੱਪਦੇ, ਜਦੋਂ ਫੜੇ ਜਾਂਦੇ ਉਹ ਵੀ ਚੋਰ ਹੀ ਵੱਜਦੇ। ਜਦੋਂ ਕੋਈ ਇੰਸੀਡੈਂਟ ਹੋ ਜਾਂਦਾ, ਮੁੜ ਕੇ ਰੌਲਾ ਪੈ ਜਾਂਦਾ ਕਿ ਰਾਤੀ ਚੋਰ ਫੜਿਆ ਗਿਆ, ਇਹ ਨਹੀਂ ਅਸਲ ਕਹਾਣੀ ਪਤਾ ਹੁੰਦੀ ਕਿ। ਆਸ਼ਿਕ ਮਜਾਜੀ ਆ ਕੰਧਾਂ ਜਿਹੜੇ ਟੱਪਦੇ, ਉਹ ਜਦੋਂ ਫੜੇ ਜਾਂਦੇ ਉਹ ਵੀ ਚੋਰ ਹੀ ਵੱਜਦੇ। ਗਾਉਣ ਵਾਲੇ ਉਹਨਾਂ ਨੂੰ ਸਲਾਹਾਂ ਵੀ ਦਿੰਦੇ ਨੇ, ਗਾਉਣ ਵਾਲੇ ਉਹਨਾਂ ਨੂੰ ਸਲਾਹਾਂ ਵੀ ਦਿੰਦੇ ਨੇ, ਦੁੱਧ 'ਚ ਗੋਲੀਆਂ ਪਿਆ ਦੀਂ ਓਏ ਗੀਤਾਂ ਵਿੱਚ ਕਹਿੰਦੇ ਨੇ, ਦੁੱਧ 'ਚ ਗੋਲੀਆਂ ਪਿਆ ਦੀਂ ਗੀਤਾਂ ਵਿੱਚ ਕਹਿੰਦੇ ਨੇ। ਤੇ ਹੁਣ ਤਾਂ ਕਈ ਡਰਦੇ ਮਾਰੇ ਵਿਚਾਰੇ ਰਾਤ ਦੁੱਧ ਵੀ ਨਹੀਂ ਪੀਂਦੇ ਉਹਨਾਂ ਦੇ ਗੀਤ ਸੁਣ ਸੁਣ ਕੇ। ਉਹ ਲੋਕਾਂ ਦੇ ਆ ਤੀਰ, ਹੁਣ ਅਸਲੀ ਸੱਚਾਈ ਸੁਣਿਓ ਦੋਸਤੋ, ਲੋਕਾਂ ਦੇ ਆ ਤੀਰ ਇਹਨਾਂ ਭੋਲਿਆਂ ਤੇ ਟਿਕਦੇ, ਉਹ ਜਿਹੜੇ ਦਿਨੇ ਲੁੱਟਦੇ ਆ ਉਹ ਭਾਈ ਉਹ ਕਿਉਂ ਨਹੀਂ ਦਿਸਦੇ, ਜਿਹੜੇ ਦਿਨੇ ਲੁੱਟੀ ਜਾਂਦੇ ਤੁਹਾਨੂੰ ਉਹ ਕਿਉਂ ਨਹੀਂ ਦਿਸਦੇ। ਲੁੱਟ ਕੇ ਪੰਜਾਬ ਨੂੰ, ਓਏ ਲੁੱਟ ਕੇ ਪੰਜਾਬ ਨੂੰ ਵਿਦੇਸ਼ਾਂ ਵਿੱਚ ਲੈ ਗਏ ਨੇ, ਅਮਰੀਕਾ ਆਸਟ੍ਰੇਲੀਆ ਚ ਮੌਲ ਪਾ ਕੇ ਬਹਿ ਗਏ ਨੇ। ਧਾਰ ਰੂਪ ਸਾਧ ਦਾ, ਧਾਰ ਰੂਪ ਸਾਧ ਦਾ, ਓਏ ਲੋਕਾਂ ਨੂੰ ਜੋ ਲੁੱਟਦੇ, ਉਹ ਭੋਲਿਓ ਤੁਹਾਨੂੰ ਆ ਬਾਬੇ ਕਿਉਂ ਨਹੀਂ ਦਿਸਦੇ, ਆ ਜਿਹੜੇ ਦਿਨ ਦਿਹਾੜੇ ਲੁੱਟੀ ਜਾਂਦੇ ਆ ਸਾਨੂੰ। ਲੋਕਾਂ ਦੇ ਵੀ ਤੀਰ ਓਏ ਉਹਨਾਂ ਭੋਲਿਆਂ ਤੇ ਟਿਕਦੇ, ਓਏ ਭੋਲਿਓ ਓਏ ਤੁਹਾਨੂੰ ਆ ਬਾਬੇ ਕਿਉਂ ਨਹੀਂ ਦਿਸਦੇ। ਬਾਬੇ ਦੀ ਆ ਬਾਣੀ ਵੇਚ, ਬਾਬੇ ਦੀ ਬਾਣੀ ਵੇਚ ਘਰ ਭਰੀ ਜਾਂਦੇ ਨੇ, ਗੱਡੀਆਂ ਜਹਾਜ਼ਾਂ ਦੀ ਸਵਾਰੀ ਕਰੀ ਜਾਂਦੇ ਨੇ, ਗੱਡੀਆਂ ਜਹਾਜ਼ਾਂ ਦੀ ਸਵਾਰੀ ਕਰੀ ਜਾਂਦੇ ਨੇ। ਸੋ thanks ਮੇਰੇ ਵੀਰ ਸਾਬੀ ਸਿੰਘ ਜੇ ਯੈਸ ਤੇ ਸੈਂਡੀ ਢਿੱਲੋਂ, ਜਿਨ੍ਹਾਂ ਨੇ ਇਹ ਚੀਜ਼ ਲਿਖਣ ਵਾਸਤੇ ਕਿਹਾ ਸੀ। ਸੋ ਆਪਣੇ ਵਿਊ ਜ਼ਰੂਰ ਦੇਣਾ, ਤੁਹਾਡੇ ਪਿਆਰ ਦੇ ਇੰਤਜ਼ਾਰ ਵਿੱਚ ਫਿਰ ਮਿਲਾਂਗੇ। ਧੰਨਵਾਦ, ਅਲਵਿਦਾ, ਰੱਬ ਰਾਖਾ।